ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਤਾਂ ਸਭ ਦਾ thank you so ਮੱਚ, ਤੁਸੀਂ ਕੱਲ੍ਹ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਤਕਰੀਬਨ ਦੋ ਤਿੰਨ ਘੰਟਿਆਂ 'ਚ ਸਟਾਕ ਕਲੀਅਰ ਸੀਗਾ। ਸਾਡੇ ਕੋਲ ਸੱਤ ਅੱਠ ਪੀਸ ਪਏ ਨੇ ਇੱਕ ਹਜ਼ਾਰ ਵਾਲੇ। ਮੈਂ ਕੋਸ਼ਿਸ਼ ਕਰਦੀ ਹਾਂ ਵੀ ਪਹਿਲਾਂ ਮੈਂ ਉਹੀ ਦਿਖਾ ਦੇਵਾਂ ਤੁਹਾਨੂੰ, ਜੇ ਕਿਸੇ ਨੇ ਇੱਕ ਹਜ਼ਾਰ ਵਾਲਾ ਸੂਟ ਲੈਣਾ, ਕਿਉਂਕਿ ਬਹੁਤ ਸਾਰੇ ਮੈਸੇਜ ਆਉਂਦੇ ਆ। ਪਹਿਲਾਂ ਉਹੀ ਦਿਖਾਉਂਦੇ ਆ ਜੀ, ਉਸ ਤੋਂ ਬਾਅਦ ਅੱਜ ਦੀ ਨਵੀਂ ਵੀਡੀਓ ਬਹੁਤ ਸੋਹਣੀ ਹੈ, ਉਹ ਵੀ ਦਿਖਾਵਾਂਗੇ। ਮੈਂ ਨਾ ਪਹਿਲਾਂ ਤੁਹਾਨੂੰ ਸੌ, ਸੌਰੀ, ਹਜ਼ਾਰ ਰੁਪੀਸ ਵਾਲੇ ਸੂਟ ਦਿਖਾਵਾਂਗੇ, ਕਿਉਂਕਿ ਕੱਲ੍ਹ ਬਹੁਤ ਸਾਰੇ ਮੇਰੇ ਕੋਲ ਰਾਤ ਦੇ ਵੀ ਬਹੁਤ ਮੈਸੇਜ ਆਏ ਹੋਏ ਆ ਵੀ ਸਾਨੂੰ ਉਹ ਵਾਲੇ ਸੂਟ ਚਾਹੀਦੇ ਆ। ਫੋਟੋਜ਼ ਉਹਨਾਂ ਦੀ ਪਾਉਂਦੇ ਆ ਜਿਹੜੇ ਸੇਲ ਹੋਏ ਵੇ ਆ। ਡੇਢ ਸੌ ਸੂਟ ਸੀਗਾ, ਉਹਨਾਂ ਦੇ ਵਿੱਚੋਂ ਸਾਡੇ ਕੋਲ ਦਸ ਬਾਰਾਂ ਸੂਟ ਇਸ ਟਾਈਮ ਹੈਗੇ ਨੇ। ਮੈਂ ਤੁਹਾਨੂੰ ਉਹ ਦਿਖਾ ਦਿੰਦੀ ਆ। ਇਹ ਹੈਗੇ ਨੇ ਜੀ ਇੱਕ ਹਜ਼ਾਰ ਵਾਲੇ। ਤੁਸੀਂ ਅਗਰ ਬੁਕਿੰਗ ਕਰਾਣੀ ਹੈ ਤਾਂ ਮੇਰਾ ਨੰਬਰ ਸਭ ਨੂੰ ਪਤਾ ਹੀ ਹੈ, ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਇਹ ਜਿਹੜੇ ਕੱਲ੍ਹ ਵਾਲੇ ਸੂਟ ਨੇ ਜੀ, ਇਹ ਮੈਂ ਤੁਹਾਨੂੰ ਇਦਾਂ ਹੀ ਪਏ ਪਏ ਦਿਖਾ ਦਾਂਗੀ, ਤੁਸੀਂ ਬੈਕ ਜਾ ਕੇ ਵੀਡੀਓ ਦੇਖ ਸਕਦੇ ਹੋ ਕੱਲ੍ਹ ਵਾਲੀ। ਤੇ ਜੇ ਕਿਸੇ ਨੂੰ ਇਹ ਮੇਰੇ ਖੋਲ੍ਹ ਕੇ ਉਹਨਾਂ 'ਚ ਦਿਖਾਏ ਹੋਏ ਆ ਪੀਸ ਸਾਰੇ, ਠੀਕ ਹੈ। ਇਹਨਾਂ 'ਚ ਤੁਹਾਨੂੰ ਕੋਈ ਵੀ ਪਸੰਦ ਆ, ਇਹ ਸਾਰੇ ਇੱਕ ਹਜ਼ਾਰ ਵਾਲੇ ਸੂਟ ਨੇ। ਤੁਸੀਂ ਮੇਰੀ ਕੱਲ੍ਹ ਦੀ ਵੀਡੀਓ ਫੁੱਲ ਵੀਡੀਓ ਦੇਖ ਸਕਦੇ ਹੋ, ਉਹਦੇ ਵਿੱਚ ਅਸੀਂ ਇਹ ਸਾਰੇ ਸੂਟ ਖੋਲ੍ਹ ਖੋਲ੍ਹ ਕੇ ਦਿਖਾਏ ਹੋਏ ਆ। ਇਹ ਮੈਂ ਤੁਹਾਨੂੰ ਇਸ ਵੀਡੀਓ 'ਚ ਤਾਂ ਦਿਖਾ ਰਹੀ ਹਾਂ ਕਿਉਂਕਿ ਮੈਸੇਜ ਬਹੁਤ ਜ਼ਿਆਦਾ ਆ ਰਿਹਾ ਜੀ ਇਹਨਾਂ ਸੂਟਾਂ ਦਾ, ਠੀਕ ਹੈ ਜੀ। ਇਹ ਵਾਲੇ ਸੂਟ ਨੇ, ਸਾਰੇ ਬ੍ਰਾਂਡਡ ਪੀਸ ਨੇ ਜੀ। ਇਹ ਹੈਗੇ ਨੇ ਸਾਰੇ ਇੱਕ ਹਜ਼ਾਰ ਦੇ, ਸ਼ਿਪਿੰਗ ਚਾਰਜੇਸ ਇਹਨਾਂ ਦੇ ਅਲੱਗ ਤੋਂ ਨੇ। ਇਹ ਤੁਸੀਂ ਕੱਲ੍ਹ ਜਾ ਕੇ ਦੇਖ ਸਕਦੇ ਹੋ ਸੂਟ ਖੁੱਲ੍ਹੇ ਹੋਇਆਂ ਦੀ ਫੋਟੋ, ਮੇਰੀ ਬੈਕ ਵੀਡੀਓ ਦੇਖ ਸਕਦੇ ਹੋ ਕੱਲ੍ਹ ਵਾਲੀ, ਤੇਈ ਤਰੀਕ ਦੀ। ਅੱਛਾ ਵੀ ਆ, ਤੇਈ ਤਰੀਕ ਵਾਲੀ ਵੀਡੀਓ ਦੇਖ ਸਕਦੇ ਹੋ ਜੀ, ਉਹਦੇ ਵਿੱਚ ਅਸੀਂ ਇਹ ਇੱਕ ਹਜ਼ਾਰ ਦੇ ਸੂਟ ਪਾਏ ਹੋਏ ਨੇ, ਠੀਕ ਹੈ ਜੀ। ਇਹ ਹੈਗੇ ਨੇ ਸਾਡੇ ਕੋਲ ਸਿਰਫ ਇਸ ਟਾਈਮ ਅਵੇਲੇਬਲ ਜਿਹੜੇ ਇੱਕ ਹਜ਼ਾਰ ਦਾ ਸੂਟ ਆ। ਅੱਜ ਮੈਂ ਜਿਹੜੀ ਤੁਹਾਨੂੰ ਕਲੈਕਸ਼ਨ ਦੇਣੀ ਉਹ ਬਹੁਤ ਪਿਆਰੀ ਕਲੈਕਸ਼ਨ ਹੈ ਜੀ। ਮਤਲਬ ਬਾਈ ਸੌ ਤੋਂ ਲੈ ਕੇ ਪੱਚੀ ਸੌ, ਛੱਬੀ ਸੌ ਵਾਲੇ ਸੂਟ ਨੇ, ਤੁਹਾਨੂੰ ਦਵਾਂਗੇ ਅਸੀਂ ਅਠਾਰਾਂ ਸੌ ਦੇ। ਪਰ ਸੂਟਾਂ ਦਾ ਸਟੱਫ ਤੇ ਇਹਨਾਂ ਦੇ ਪ੍ਰਿੰਟ ਬਹੁਤ ਸੋਹਣੇ ਆ, ਬਹੁਤ ਪਿਆਰੀ ਕਲੈਕਸ਼ਨ ਆ ਅੱਜ ਦੀ। ਅਸੀਂ ਇਹ ਚੱਕ ਦਈਏ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਨਾਲ ਦੀ ਨਾਲ ਬਹੁਤ ਪਿਆਰੇ ਸੂਟ ਇਹ ਹੈਗੇ ਨੇ। ਅੱਜ ਦੀ ਵੀਡੀਓ ਤੁਹਾਨੂੰ ਨਾ ਹਰ ਇੱਕ ਤਰ੍ਹਾਂ ਦਾ ਸਟੱਫ ਦਵਾਂਗੇ ਅਸੀਂ, ਮਤਲਬ ਕਾਟਨ ਦਾ ਹੀ ਜ਼ਿਆਦਾ ਦਵਾਂਗੇ। ਕੁਛ ਨਵੀਂ ਜਿਹੀ ਲੁੱਕ ਦੇ ਸੂਟ ਨੇ। ਇਹ ਹੈਗੇ ਜੀ ਮਸਲੀਨ ਦੀ ਸਲਵਾਰ, ਢਾਈ ਮੀਟਰ ਦੀ ਸਲਵਾਰ ਹੋਊਗੀ ਤੇ ਕੁਛ ਐਦਾਂ ਦੀ ਹੈਗੀ ਆ ਸ਼ਿਮਰ ਦੀ ਇਹਦੀ ਸ਼ਰਟ, ਬਹੁਤ ਸੋਹਣੀ ਲੁੱਕ ਆ। ਆਫਿਸ ਵੀਅਰ ਵਾਸਤੇ ਬਹੁਤ ਸੋਹਣੇ ਨੇ ਜੀ ਇਹ ਵਾਲੇ ਸੂਟ। ਅਠਾਰਾਂ ਸੌ ਪ੍ਰਾਈਸ ਦੇ ਵਿੱਚ ਦਵਾਂਗੇ। ਪ੍ਰਾਈਸ ਹੈਗਾ ਜੀ ਸਾਰਿਆਂ ਦਾ ਦੋ ਹਜ਼ਾਰ ਪਲੱਸ ਆ, ਕੋਈ ਪੱਚੀ ਸੌ ਦਾ, ਕੋਈ ਅਠਾਈ ਸੌ ਦਾ। ਇੱਦਾਂ ਦੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਦਵਾਂਗੇ।
ਮੈਂ ਇੱਕ ਇੱਕ ਸੂਟ ਖੋਲ੍ਹਦਾ ਨਹੀਂ, ਇਹਨਾਂ 'ਚ ਵੀ ਤੁਹਾਨੂੰ ਸਾਰਿਆਂ 'ਚ ਡਬਲ ਡਬਲ ਸੂਟ ਮਿਲ ਜਾਣਗੇ। ਇਹਨਾਂ ਦੇ ਨਾਲ ਤੁਹਾਨੂੰ ਪਿਓਰ ਕਾਟਨ ਦੇ ਦੁਪੱਟੇ ਮਿਲ ਜਾਣਗੇ ਜੀ। ਇਹ ਕਾਟਨ ਦਾ ਦੁਪੱਟਾ ਤੇ ਕੁਛ ਇਦਾਂ ਦੀ ਲੁੱਕ ਹੈਗੀ ਸੂਟ ਦੀ। ਠੀਕ ਹੈ ਜੀ, ਇਹ ਹੈਗੀ ਇਹਦੀ ਬਣਨ ਤੋਂ ਬਾਅਦ ਲੁੱਕ। ਇਹਨਾਂ ਨੇ ਪੈਂਟ ਬਣਾਈ ਹੈ, ਤੁਹਾਡੀ ਮਰਜ਼ੀ ਹੈ ਤੁਸੀਂ ਜੋ ਵੀ ਬਣਾਉਣਾ, ਸਲਵਾਰ ਜਾਂ ਪਲਾਜ਼ੋ। ਜਿਹੜੇ ਕਲਰ ਦੀ ਪੱਟੀ ਹੈ ਉਸ ਕਲਰ ਦੀ ਇਹਦੀ ਬਾਟਮ ਹੋਏਗੀ, ਬਾਕੀ ਸੇਮ ਹੈ ਜੀ ਬੇਸ ਕਲਰ, ਫਲਾਰ ਦਾ ਕਲਰ ਚੇਂਜ ਹੋ ਜਾਏਗਾ। ਇਹ ਸਾਰੇ ਸੂਟ ਅਸੀਂ ਤੁਹਾਨੂੰ ਅਠਾਰਾਂ ਸੌ 'ਚ ਦੇਵਾਂਗੇ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਮਤਲਬ ਇਹ ਸੂਟ ਇੰਨੇ ਕੁ ਪਿਆਰੇ ਆ, ਸਟੱਫ ਇੰਨਾ ਸੋਹਣਾ, ਤੁਸੀਂ ਇਹਨਾਂ ਨੂੰ ਨਾਰਮਲ ਜਿੱਦਾਂ ਸੈਮੀ ਫੰਕਸ਼ਨ ਵਗੈਰਾ 'ਚ ਵੀ ਵੀਅਰ ਕਰ ਸਕਦੇ ਹੋ। ਹਾਂਜੀ, ਨੈਕਸਟ ਸੂਟ ਦਿਖਾਉਂਦੇ ਹਾਂ ਤੁਹਾਨੂੰ। ਇਹ ਹੈਗੀ ਹੈ ਜੀ ਸਲਵਾਰ, ਬਹੁਤ ਸੋਹਣੀ ਪਿਓਰ ਕਾਟਨ ਦੀ ਸਲਵਾਰ ਹੈ ਇਹ, ਤੇ ਇਹ ਹੈਗਾ ਪੌਂਚਿਆਂ ਤੇ ਵਰਕ। ਠੀਕ ਹੈ ਜੀ, ਇਹਦੇ ਨਾਲ ਇਹ ਸ਼ਰਟ ਮਿਲ ਜੇਗੀ ਤੁਹਾਨੂੰ। ਬਹੁਤ ਪਿਆਰਾ ਸੂਟ ਆ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ। ਠੀਕ ਹੈ ਜੀ, ਤੇ ਨਾਲ ਹੈਗਾ ਇਹ ਮਸਲੀਨ ਦਾ ਦੁਪੱਟਾ। ਇਹ ਹੈਗਾ ਬਾਈ ਸੌ ਵਾਲਾ ਸੂਟ, ਤੁਸੀਂ ਪਹਿਲਾਂ ਦੇਖਿਆ ਹੋਵੇਗਾ ਮੇਰੀ ਵੀਡੀਓ 'ਚ, ਇਹਨਾਂ ਦਾ ਬਾਈ ਸੌ ਪ੍ਰਾਈਸ ਆ ਤੇ ਅੱਜ ਤੁਹਾਨੂੰ ਦੇ ਰਹੇ ਹਾਂ ਅਸੀਂ ਸਾਰੇ ਸੂਟ ਅਠਾਰਾਂ ਸੌ ਦੇ ਵਿੱਚ। ਇਹਦੇ ਵਿੱਚ ਕਲਰ ਆਪਸ਼ਨ ਦੇਖ ਲਓ। ਇਹ ਆ ਜਾਏਗੀ ਜੀ ਯੈਲੋ ਮਸਟਰਡ ਜੀ ਸਲਵਾਰ ਇਹਦੇ ਨਾਲ, ਤੇ ਇੱਕ ਆ ਜਾਏਗਾ ਇਹਦੇ ਵਿੱਚ ਇਹ ਗਾਜਰੀ ਜਿਹਾ ਸ਼ੇਡ। ਤਿੰਨ ਕਲਰ ਨੇ ਤੇ ਤਿੰਨਾਂ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ। ਬਹੁਤ ਸੋਹਣੇ ਸੂਟ ਨੇ। ਤੇ ਇੱਕ ਡਿਜ਼ਾਈਨ ਤੁਹਾਨੂੰ ਅਸੀਂ ਇਹ ਦੇ ਦਿੰਦੇ ਹਾਂ ਸੇਮ ਦੇ ਵਿੱਚ ਹੀ। ਮੇਰੇ ਕੋਲ ਪਹਿਲਾਂ ਵੀ ਡਿਜ਼ਾਈਨ ਸੀ ਤੇ ਬਹੁਤ ਸਾਰੀ ਡਿਮਾਂਡ ਸੀਗੀ ਇਹ ਸੂਟ ਦੀ ਵੀ, ਕਲਰ ਦੀ ਵੀ ਤੇ ਪ੍ਰਿੰਟ ਦੀ ਵੀ। ਇਹ ਹੈਗੇ ਨੇ ਜੀ ਪੌਂਚਿਆਂ ਤੇ ਵਰਕ ਵਾਲੇ ਸੂਟ। ਠੀਕ ਹੈ, ਪ੍ਰਾਈਸ ਸੇਮ ਆ ਅਠਾਰਾਂ ਸੌ। ਇਹ ਹੈਗਾ ਜੀ ਚਿਕਨ ਵਰਕ, ਬਹੁਤ ਪਿਆਰਾ ਵਰਕ ਹੈ ਸਾਰੀ ਫਰੰਟ ਦੇ ਵਿੱਚ। ਜਿੰਨੇ ਵੀ ਸੂਟ ਮਿਲਣਗੇ ਜੀ ਤੁਹਾਨੂੰ ਫੁੱਲ ਬ੍ਰਾਂਡਡ ਸੂਟ ਮਿਲਣਗੇ। ਇਹ ਕੱਪੜਾ ਵੀ ਧੋ ਧੋ ਕੇ ਨਿਖਰਨੇ ਵਾਲਾ, ਬਹੁਤ ਸੋਹਣਾ ਸਟੱਫ ਹੈ। ਇਹ ਹੈਗੀ ਹੈ ਜੀ ਸ਼ਰਟ, ਸ਼ਰਟ ਤੇ ਫਰੰਟ ਵਰਕ, ਫਰੰਟ ਤੇ ਬੈਕ ਸਾਰਾ ਵਰਕ ਰਹੇਗਾ। ਇਹ ਹੈਗੀ ਹੈ ਸਲਵਾਰ, ਇਹ ਨੈਗੇਟਿਵ ਪੋਜ਼ਿਟਿਵ ਪ੍ਰਿੰਟ ਦੇ ਵਿੱਚ ਆ। ਠੀਕ ਆ, ਤੇ ਇਹ ਹੈਗਾ ਜੀ ਇਹਦਾ ਮਸਲੀਨ ਦਾ ਬਹੁਤ ਸੋਹਣਾ ਜਿਹਾ ਦੁਪੱਟਾ। ਦੁਪੱਟੇ ਲੰਮੇ ਚੌੜੇ ਮਿਲਣਗੇ ਤੁਹਾਨੂੰ। ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਆ। ਇੱਕ ਹੈਗਾ ਜੀ ਇਹ, ਇਹਦੇ ਨਾਲ ਹੀ ਲੈਮਨ ਯੈਲੋ ਜੀ ਸਲਵਾਰ ਆ ਜਾਏਗੀ। ਠੀਕ ਹੈ, ਤੇ ਇੱਕ ਆ ਜਾਏਗਾ ਕਲਰ ਇਹਦੇ ਵਿੱਚ, ਇੱਕ ਕੰਨੀ ਦੇ ਨਾਲ ਦੀ ਪਿੰਕ ਸੀ ਟੋਨ ਤੇ ਸਲਵਾਰ ਆ ਜਾਏਗੀ। ਸਾਰੇ ਚ ਵਰਕ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਇੱਕ ਪ੍ਰਿੰਟ ਇਹ ਮਿਲ ਜਾਏਗਾ, ਇਹ ਪ੍ਰਿੰਟ ਵੀ ਬਹੁਤ ਸੋਹਣਾ ਹੈ।
ਇਹਦੇ ਨਾਲ ਸਲਵਾਰ ਤੁਹਾਨੂੰ ਇਹ ਮਾਊ ਜਿਹੇ ਸ਼ੇਡ ਦੀ ਮਿਲ ਜਾਏਗੀ। ਠੀਕ ਹੈ, ਪ੍ਰਿੰਟ ਸਾਰੇ ਬਹੁਤ ਪਿਆਰੇ ਪਿਆਰੇ ਜਿਹੇ ਆ। ਤੇ ਪ੍ਰਾਈਸ ਹੈਗਾ ਜੀ ਅਠਾਰਾਂ ਸੌ ਅੱਜ ਦੀ ਸਾਰੀ ਵੀਡੀਓ ਦਾ। ਕਾਫੀ ਵੱਡਾ ਡਿਸਕਾਊਂਟ ਆ ਜਿਸ ਹਿਸਾਬ ਨਾਲ ਇਹਨਾਂ ਦਾ ਸਟੱਫ ਆ ਤੇ ਬ੍ਰਾਂਡ ਹੈ ਜੀ। ਇਹ ਹੈਗਾ ਪਿਓਰ ਲੀਲਨ ਦੇ ਉੱਪਰ ਸੂਟ। ਇਹ ਸਾਡੇ ਕੋਲ ਦੋ ਤਿੰਨ ਸੂਟ ਸੀਗੇ, ਇੱਕੋ ਹੀ ਰਹਿ ਗਿਆ ਇਸ ਟਾਈਮ, ਕਿਉਂਕਿ ਸ਼ਾਪ ਤੇ ਨਾਲ ਦੀ ਨਾਲ ਕਸਟਮਰ ਜੇ ਕੋਈ ਆਂਦਾ ਤਾਂ ਵੀਡੀਓ ਜਿਸ ਦੀ ਪਾਉਣ ਲੱਗਦੇ ਉੱਪਰ ਬਣਦੇ ਆ ਤਾਂ ਨਾਲ ਦੀ ਨਾਲ ਚੁੱਕ ਲੈ ਜਾਂਦੇ ਆ। ਇਹ ਪਿਓਰ ਲੀਲਨ ਆ, ਤੁਹਾਨੂੰ ਜਦੋਂ ਤੁਹਾਡੇ ਕੋਲ ਫਸਟ ਟਾਈਮ ਜਾਏਗਾ ਤਾਂ ਥੋੜਾ ਹਾਰਡ ਲੱਗੇਗਾ। ਇਹਨੂੰ ਤੁਸੀਂ ਵਾਸ਼ ਕਰਕੇ ਫਿਰ ਸਟਿਚ ਕਰਵਾਇਓ, ਬਿਲਕੁਲ ਸੌਫਟ ਸਟੱਫ ਹੋ ਜਾਏਗਾ। ਇਹਦੇ ਨਾਲ ਹੈਗਾ ਪਿਓਰ ਦਾ ਦੁਪੱਟਾ, ਦੁਪੱਟਾ ਵੀ ਲੰਮਾ ਚੌੜਾ। ਇਹ ਲਾਸਟ ਪੀਸ ਰਹਿ ਗਿਆ। ਪ੍ਰਿੰਟ ਇਹ ਬਹੁਤ ਸੋਹਣਾ ਸੂਟ ਦਾ। ਇਹ ਹੈਗਾ ਜੀ ਦਾਸ ਬ੍ਰਾਂਡ ਦਾ ਸੂਟ। ਇਹ ਹੈਗਾ ਬਟਰ ਕਾਟਨ ਦਾ ਸਟੱਫ। ਠੀਕ ਹੈ ਜੀ, ਇਹ ਤੁਹਾਨੂੰ ਆਲ ਓਵਰ ਪੰਜ ਮੀਟਰ ਸੂਟ ਮਿਲੇਗਾ। ਬਟਰ ਕਾਟਨ ਦਾ ਸੂਟ ਆ, ਬਹੁਤ ਜ਼ਿਆਦਾ ਸੌਫਟ ਸਟੱਫ ਆ, ਵਿਦਆਊਟ ਲਾਈਨਿੰਗ ਸੂਟ ਬਣ ਜਾਏਗਾ। ਮਸਲੀਨ ਦਾ ਦੁਪੱਟਾ, ਇਹਦੇ ਵਿੱਚ ਇੱਕ ਕਲਰ ਆ ਜਾਏਗਾ ਤੇ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਤਿੰਨ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ। ਇਹ ਵੀ ਬਟਰ ਕਾਟਨ ਤੇ ਆ ਜੀ, ਦਸ ਬ੍ਰਾਂਡ ਦਾ ਸੂਟ ਆ। ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ। ਇਹਦੇ ਨਾਲ ਵੀ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲ ਜਾਏਗਾ। ਇੱਕ ਹੈਗਾ ਜੀ ਇਹ ਵਾਲਾ ਸੂਟ। ਜਿਹੜਾ ਵੀ ਸੂਟ ਦੇਖੋਗੇ ਉਹੀ ਸੂਟ ਸੋਹਣਾ ਲੱਗੀ ਜਾਏਗਾ, ਕਿਉਂਕਿ ਕਲਰ, ਪ੍ਰਿੰਟ ਤੇ ਸਟੱਫ ਬਹੁਤ ਵਧੀਆ ਇਹਨਾਂ ਦਾ। ਨੈਕਸਟ ਇਹ ਹੈਗਾ ਸ਼ਿਮਰ ਦੇ ਉੱਪਰ, ਸਾਰਾ ਹੀ ਆਰੀ ਵਰਕ ਦੇ ਨਾਲ ਹਾਈਲਾਈਟ ਸੂਟ ਆ ਤੇ ਮਸਲੀਨ ਦਾ ਸੂਟ ਰਹੇਗਾ ਜੀ। ਬਹੁਤ ਸੋਹਣਾ ਪ੍ਰਿੰਟ ਆ ਇਹਦੇ ਪੱਲੇ ਦਾ ਜਿਹੜਾ ਹੈਗਾ, ਘੇਰੇ ਤੇ ਬਹੁਤ ਪਿਆਰਾ ਪ੍ਰਿੰਟ ਆ। ਸ਼ਿਮਰ ਦਾ ਸਟੱਫ ਹੈ ਜੀ ਤੇ ਮਸਲੀਨ ਦੀ ਸਲਵਾਰ ਆ, ਕਾਟਨ ਦੇ ਦੁਪੱਟੇ ਇਹਨਾਂ ਦੇ ਨਾਲ। ਦੁਪੱਟੇ ਦੇ ਬਹੁਤ ਸੋਹਣੇ ਆ, ਪ੍ਰਿੰਟ ਦੇ ਆ। ਠੀਕ ਹੈ ਜੀ, ਇਹ ਹੈਗੀ ਇਹਦੀ ਫੋਟੋ, ਕੁਛ ਇਦਾਂ ਦੀ ਲੁੱਕ ਆਏਗੀ। ਇਹਨਾਂ ਦੇ ਦੁਪੱਟੇ ਕੰਟਰਾਸਟ ਲੁੱਕ ਵਿੱਚ ਦਿੱਤੇ ਹੋਏ ਆ। ਇਹ ਸਲਵਾਰ ਹੈ ਸੀ, ਇਹ ਬਲੂਸ਼ ਗ੍ਰੇ ਕਲਰ ਆ, ਬਹੁਤ ਸੋਹਣਾ ਪਿਸਤਾ ਜਿਹੇ ਸ਼ੇਡ ਦਾ ਇਹਦਾ ਦੁਪੱਟਾ। ਤੇ ਇੱਕ ਹੈਗਾ ਇਹ ਪਰਪਲ ਜਿਹੇ ਸ਼ੇਡ ਦੇ ਵਿੱਚ ਤੇ ਇਹਦੇ ਨਾਲ ਇਹ ਲਾਈਟ ਪਿਸਤਾ ਜਿਹਾ ਦੁਪੱਟਾ। ਠੀਕ ਹੈ, ਕਾਫੀ ਸਾਰੇ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਮਹਿੰਦੀ ਦੇ ਨਾਲ ਲੈਮਨ ਕਲਰ ਦਾ ਕੰਟਰਾਸਟ ਬਹੁਤ ਸੋਹਣਾ ਹੈ। ਇਹਦੀ ਹਲਕੇ ਨਾ ਡਿਜ਼ਾਈਨਿੰਗ ਦਾ ਫਰਕ ਆ ਜਾਏਗਾ, ਬਾਕੀ ਸੇਮ ਆ। ਜਿਹੜਾ ਘੇਰੇ ਦਾ ਡਿਜ਼ਾਈਨ ਆ, ਇਹ ਇਦਾਂ ਫਲਾਰ ਆ ਜਾਣਗੇ। ਸਟੱਫ ਵੀ ਸੇਮ ਆ ਤੇ ਦੁਪੱਟੇ ਵੀ ਸੇਮ ਕੰਟਰਾਸਟ ਵਿੱਚ ਹੀ ਨੇ। ਇਹ ਜਿਹੜਾ ਆਪਾਂ ਨੇ ਪਹਿਲਾਂ ਖੋਲਿਆ ਹੋਇਆ ਜੀ, ਸੇਮ ਡਿਜ਼ਾਈਨ।
ਠੀਕ ਹੈ। ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਆ, ਕੰਟਰਾਸਟ ਬਹੁਤ ਸੋਹਣੇ ਇਹਨਾਂ ਦੇ। ਅਠਾਰਾਂ ਸੌ ਦੇ ਵਿੱਚ ਤੁਹਾਨੂੰ ਇੰਨਾ ਸੋਹਣਾ ਸਟੱਫ ਤੇ ਪ੍ਰਿੰਟ ਮਿਲਦੇ ਆ। ਲੁੱਕ ਦੇਖੋ ਸੂਟ ਦੀ। ਇੱਕ ਮਿਲ ਜਾਏਗਾ ਜੀ ਇਹ ਵਾਲਾ ਮਹਿੰਦੀ ਜਿਹਾ ਸ਼ੇਡ, ਠੀਕ ਹੈ। ਇਹ ਵੀ ਕਲਰ ਬਹੁਤ ਸੋਹਣਾ ਹੈ, ਇਹਦੇ ਨਾਲ ਹੀ ਆਨੀਅਨ ਜਿਹੇ ਸ਼ੇਡ ਦਾ ਕੰਟਰਾਸਟ, ਠੀਕ ਹੈ। ਇਹ ਹੈਗੇ ਨੇ ਸਾਰੇ ਸੂਟ ਅਠਾਰਾਂ ਸੌ ਦੇ ਸ਼ਿਮਰ ਬੇਸ ਦੇ ਉੱਪਰ। ਤੇ ਇਹ ਦਿਖਾਉਂਦੇ ਆ ਜੀ ਪਿਓਰ ਸੌਫਟ ਲੀਲਨ ਦੇ ਉੱਪਰ ਸੂਟ ਆ, ਇਹ ਮੈਚਿੰਗ ਚ ਰਹਿਣਗੇ। ਇਹ ਹੈਗੀ ਆ ਜੀ ਸ਼ਰਟ ਤੇ ਇਹ ਸਲਵਾਰ ਮਿਲ ਜਾਏਗੀ ਪਿਓਰ ਕਾਟਨ ਦੀ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਇਹ ਹੈਗਾ ਜੀ ਦੁਪੱਟਾ ਮਸਲੀਨ ਦਾ, ਸੇਮ ਦੇ ਵਿੱਚ ਦੋ ਸੂਟ ਮਿਲ ਜਾਣਗੇ। ਇਹਦੇ ਵਿੱਚ ਕਲਰ ਆਪਸ਼ਨ ਮਿਲ ਜਾਏਗੀ, ਇਹ ਤਿੰਨ ਕਲਰ ਨੇ, ਠੀਕ ਹੈ। ਚਾਰ ਸੂਟਾਂ ਦੇ ਵਿੱਚ ਤਿੰਨ ਕਲਰ ਮਿਲ ਜਾਣਗੇ ਤੁਹਾਨੂੰ। ਨੈਕਸਟ ਦੇ ਰਹੇ ਹਾਂ ਜੀ, ਇਹ ਵੂਮੈਨ ਦੇ ਸੂਟ ਨੇ ਜਿਹੜੇ ਤੁਹਾਨੂੰ ਮੈਂ ਦਿਖਾ ਰਹੀ ਹਾਂ। ਬਹੁਤ ਸੋਹਣਾ ਸਟੱਫ ਹੈ, ਪਿਓਰ ਕਾਟਨ। ਜਿੰਨਾ ਵੀ ਫਰੰਟ ਤੇ ਪ੍ਰਿੰਟ ਆ ਸਾਰਾ ਹੀ ਮਸ਼ੀਨੀ ਵਰਕ ਦੇ ਨਾਲ ਹਾਈਲਾਈਟ ਆ। ਤਿੰਨ ਮੀਟਰ ਦੀ ਸਲਵਾਰ ਇਹਦੇ ਨਾਲ, ਮਸਲੀਨ ਦਾ ਦੁਪੱਟਾ ਤੇ ਵਿਦਆਊਟ ਲਾਈਨਿੰਗ ਸੂਟ ਬਣਨੇ ਵਾਲਾ ਜੀ ਇਹ। ਇਹ ਦੁਪੱਟਾ, ਇਹਦੇ ਵਿੱਚ ਤੁਹਾਨੂੰ ਇੱਕ ਬਲੈਕ ਜਿਹਾ ਸ਼ੇਡ ਮਿਲ ਜਾਏਗਾ। ਦੋ ਹੀ ਸੂਟ ਰਹਿ ਗਏ। ਇਹ ਪਿਓਰ ਮਸਲੀਨ ਦਾ ਸੂਟ ਦਿੰਨੇ ਆ, ਇਹ ਪਿਓਰ ਮਸਲੀਨ ਆ, ਕਾਟਨ ਪਿਓਰ ਮਸਲੀਨ। ਦੇਖੋ ਜੀ ਸੂਟ, ਅਠਾਈ ਸੌ ਦਾ ਸੂਟ ਸੀਗਾ ਤੇ ਅੱਜ ਤੁਹਾਡੇ ਵਾਸਤੇ ਇਹ ਅਠਾਰਾਂ ਸੌ ਦਾ ਸੂਟ ਹੈ। ਜਿਹੜੀ ਸਾਡੀ ਸੇਲ ਚੱਲ ਰਹੀ ਹੈ ਇਹ ਇਹ ਹੈਗੀ ਆਨਲਾਈਨ। ਵੈਸੇ ਕਲਾਇੰਟ ਆਈ ਜਾਂਦੇ ਨੇ ਕਾਫੀ ਸਾਰੇ, ਫਿਰ ਸਾਨੂੰ ਪੈਕਿੰਗ ਕਰਨ 'ਚ ਬਹੁਤ ਪ੍ਰੋਬਲਮ ਆ ਜਾਂਦੀ ਆ। ਇੱਦਾਂ ਦੀ ਲੁੱਕ ਹੈ ਜੀ ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਤਿੰਨ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ।
ਨੈਕਸਟ ਹੈਗਾ ਜੀ ਪਿਓਰ ਚਿਕਨ ਵਰਕ ਦੇ ਉੱਪਰ ਬਹੁਤ ਸੋਹਣਾ ਸੂਟ ਹੈ, ਪਿਓਰ ਕਾਟਨ ਦੇ, ਪਿਓਰ ਕਾਟਨ ਦੇ ਸੂਟ ਹੈ ਇਹ। ਇਹ ਮੈਂ ਲੈ ਕੇ ਆਈ ਸੀ ਪਹਿਲਾਂ ਵੀਡੀਓ, ਸਤਾਈ ਸੌ ਅਠਾਈ ਸੌ ਪ੍ਰਾਈਸ ਸੀਗਾ ਇਹਨਾਂ ਦਾ ਵੀ। ਇਹ ਰਿਪੀਟ ਸੈੱਟ ਆ ਜੀ ਸਾਡੇ ਕੋਲ, ਪਿਓਰ ਕਾਟਨ, ਫਰੰਟ ਬੈਕ ਸਾਰਾ ਚਿਕਨ ਵਰਕ ਮਿਲੇਗਾ ਤੁਹਾਨੂੰ। ਪਲੇਨ ਸਲਵਾਰ ਇਹਦੇ ਨਾਲ ਆਫ ਵਾਈਟ ਕਲਰ ਦੀ, ਪਿਓਰ ਕਾਟਨ ਦਾ ਇਦਾਂ ਲਾਈਨਾਂ ਵਾਲਾ ਦੁਪੱਟਾ ਰਹੇਗਾ। ਇਹ ਰੀਵਾ ਬ੍ਰਾਂਡ ਦੇ ਸੂਟ ਨੇ। ਇਹਦੇ ਵਿੱਚ ਤੁਹਾਨੂੰ ਇਹ ਚਿਕਨ ਦੇ ਉੱਪਰ ਔਰੇਂਜ ਪ੍ਰਿੰਟ ਮਿਲ ਜਾਏਗਾ ਤੇ ਕਾਟਨ ਦਾ ਦੁਪੱਟਾ। ਇਹ ਜਿਹੜਾ ਸੂਟ ਨੀਚੇ ਖੋਲਿਆ ਸੀਗਾ ਉਹਦੇ ਨਾਲ ਦਾ ਹੀ ਆ ਗਿਆ ਲਾਈਨਾਂ ਵਾਲੇ ਦੁਪੱਟੇ ਦੇ ਨਾਲ, ਠੀਕ ਹੈ। ਇਹ ਜਿਹੜਾ ਔਰੇਂਜ ਸੂਟ ਖੋਲਿਆ ਉਹਦੇ ਨਾਲ ਦਾ ਪ੍ਰਿੰਟ ਆ ਗਿਆ। ਰੀਵਾ ਬ੍ਰਾਂਡ ਦੇ ਸੂਟ ਤੁਹਾਨੂੰ ਅਠਾਰਾਂ ਸੌ 'ਚ ਮਿਲ ਰਹੇ ਨੇ ਜੀ ਸਾਰੇ। ਨੈਕਸਟ ਦੇ ਰਹੀ ਹਾਂ ਤੁਹਾਨੂੰ ਵਾਈਟ ਸੂਟ ਕਾਟਨ ਦਾ। ਇਹ ਹੈਗਾ ਜੀ ਨੈਕ ਔਰਗੈਂਜ਼ਾ ਦੇ ਨਾਲ, ਬਹੁਤ ਸੋਹਣਾ ਨੈਕ ਬਣਿਆ ਹੋਇਆ ਔਰਗੈਂਜ਼ਾ ਦੇ ਉੱਪਰ ਵਰਕ ਕਰਕੇ। ਤੇ ਇਹ ਹੈਗਾ ਇਹਦਾ ਫਰੰਟ ਦਾ ਪ੍ਰਿੰਟ, ਨੀਚੇ ਲੇਸਿਸ ਵਗੈਰਾ ਲਗਾ ਕੇ ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹਦੇ ਨਾਲ ਆਫ ਵਾਈਟ ਸਲਵਾਰ ਆ ਤੇ ਕੋਟਾ ਡੋਰੀ ਦਾ ਦੁਪੱਟਾ। ਇਹ ਕੋਟਾ ਡੋਰੀ ਦਾ ਲੰਮਾ ਚੌੜਾ ਜਿਹਾ ਦੁਪੱਟਾ। ਇਹ ਤੁਹਾਨੂੰ ਇਹ ਸੈਕਿੰਡ ਕਲਰ ਮਿਲ ਜਾਏਗਾ ਸੇਮ ਹੀ ਪ੍ਰਿੰਟ 'ਚ, ਠੀਕ ਹੈ ਜੀ। ਲੀਲਨ ਦੇ ਦੁਪੱਟਿਆਂ ਦੇ ਨਾਲ ਨੇ ਸੂਟ ਇਹ ਵੂਮੈਨ ਦੇ। ਪੱਚੀ ਸੌ ਵਾਲਾ ਸੂਟ ਹੈ ਜੀ ਇਹ, pure cotton without lining suit ਬਣੇਗਾ। ਤੁਸੀਂ ਕਿਸੇ ਨੂੰ ਗਿਫਟ ਦੇਣੇ ਆ ਜਾਂ ਸਟਿਚ ਕਰਵਾਉਣੇ ਆ ਜਾਂ ਅਗਲੀ ਗਰਮੀ ਵਾਸਤੇ ਇਹਨਾਂ ਨੂੰ ਸੇਵ ਕਰਕੇ ਰੱਖਣਾ, ਤਾਂ ਬਹੁਤ ਸੋਹਣੀ ਆਈਟਮ ਹੈ ਤੇ ਕਾਫੀ ਜ਼ਿਆਦਾ ਫਾਇਦੇ ਦੀ ਆਈਟਮ ਹੈ। ਇਹ ਹੈਗਾ ਪਿਓਰ ਲੀਲਨ ਦਾ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ ਬਹੁਤ ਪਿਆਰੀ ਆ। ਇਹਦਾ ਸੈਕਿੰਡ ਕਲਰ ਹੈ ਜੀ, ਠੀਕ ਹੈ। ਹਲਕਾ ਜਿਹਾ ਡਿਜ਼ਾਈਨ ਦਾ ਫਰਕ ਆ ਜਾਏਗਾ, ਸੇਮ ਹੀ ਸਟੱਫ ਦੇ ਉੱਪਰ ਆ। ਇਸ ਤੇ ਬਹੁਤ ਪਿਆਰੇ ਪੈਚ ਜਿਹੇ ਹੋਏ ਹੋਏ ਆ, ਠੀਕ ਹੈ। ਪਿਓਰ ਦੇ ਦੁਪੱਟੇ ਨਾਲ ਆ, ਪਿਓਰ ਸ਼ਿਫੋਨ ਦੇ ਨਾਲ, ਸੇਮ ਹੀ ਬ੍ਰਾਂਡ ਦੇ ਵਿੱਚ ਆ ਤੇ ਇਹ 'ਚ ਤੁਹਾਨੂੰ ਕਲਰ ਮਿਲ ਜਾਣਗੇ।
ਇਹ ਵੀ ਵੂਮੈਨ ਦਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਆ, ਅਠਾਰਾਂ ਸੌ ਦੇ ਵਿੱਚ, ਮਸਲੀਨ ਦੇ ਦੁਪੱਟੇ ਦੇ ਨਾਲ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ। ਇਹ ਸਾਰੇ ਹੈਂਡ ਵਰਕ, ਸੌਰੀ, ਦੋ ਤਿੰਨ ਕਲਰ ਨੇ। ਇਹ ਹੈਂਡ ਵਰਕ ਹੈ ਸਾਰੇ, ਬਹੁਤ ਪਿਆਰੇ ਪਿਆਰੇ ਕਲਰ ਨੇ, ਤਿੰਨ ਕਲਰ ਨੇ। ਨੈਕਸਟ ਸੂਟ ਬਹੁਤ ਸੋਹਣਾ ਹੈ, ਤਿੰਨ ਹਜ਼ਾਰ ਪ੍ਰਾਈਸ ਸੀਗਾ ਸੂਟ ਦਾ। ਪਿਓਰ ਕਾਟਨ, ਨੈਕ ਦੇ ਉੱਪਰ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਤੇ ਸਾਰਾ ਹੀ ਆਰੀ ਵਰਕ ਫਰੰਟ ਦੇ ਉੱਪਰ। ਘੇਰਾ ਬਹੁਤ ਸੋਹਣਾ ਔਰਗੈਂਜ਼ਾ ਦੇ ਉੱਪਰ, ਇਹ ਕਲਰਫੁਲ ਜਿਹਾ, ਠੀਕ ਹੈ। ਬਾਜੂ ਤੇ ਵੀ ਪੈਚ ਦਿੱਤਾ ਹੋਇਆ। ਸੇਮ ਬੇਸ ਕਲਰ ਦੀ ਪਲੇਨ ਸਲਵਾਰ ਹੋਗੀ, ਪਿਓਰ ਸ਼ਫੋਨ ਦਾ ਦੁਪੱਟਾ, ਕੁਛ ਇਦਾਂ ਦੀ ਲੁੱਕ ਆ ਜਾਏਗੀ। ਕਲਰ ਦੋ ਮਿਲ ਜਾਣਗੇ। ਸੂਟ ਹੈਗਾ ਪਿਓਰ ਲੀਲਨ ਦੇ ਉੱਪਰ, ਸਾਈਡਾਂ ਤੇ ਪ੍ਰਿੰਟ ਆ ਜੀ, ਫਰੰਟ ਦੇ ਵਿੱਚ ਇਹ ਵਰਕ ਹੈ। ਅਲੱਗ ਜਿਹੀ ਲੁੱਕ ਦਾ ਸੂਟ ਆ, ਬਿਲਕੁਲ ਸੌਫਟ ਸਟੱਫ ਦੇ ਉੱਪਰ ਆ। ਪਲੇਨ ਸਲਵਾਰ ਹੈ ਇਹਦੇ ਨਾਲ, ਮਸਲੀਨ ਦਾ ਦੁਪੱਟਾ। ਲਾਸਟ ਲਾਸਟ ਪੀਸ ਆ ਜੀ। ਇਹ ਅਠਾਈ ਸੌ ਉਨੱਤੀ ਸੌ ਵਾਲੇ ਸੂਟ ਨੇ। ਬਲੈਕ ਕਲਰ ਦਾ ਸੂਟ ਆ, ਇਹ ਆਰੀ ਵਰਕ ਹੈ ਬਹੁਤ ਸੋਹਣਾ ਸੂਟ ਦੇ ਉੱਪਰ। ਇਸ ਤੁਹਾਨੂੰ ਕਲਰ ਆਪਸ਼ਨ ਮਿਲ ਜਾਏਗੀ। ਇਹ ਸੈਕਿੰਡ ਕਲਰ ਆ, ਇਹਦੇ ਨਾਲ ਇਹ ਥੋੜੀ ਜਿਹੀ ਡਾਰਕ ਗ੍ਰੀਨ ਜੀ ਸਲਵਾਰ ਰਹੇਗੀ ਤੇ ਨੀਚੇ ਵਾਲੇ ਨਾਲ ਬਲੈਕ ਕਲਰ ਦੀ ਆ। ਡਿਜੀਟਲ ਪ੍ਰਿੰਟਿੰਗ ਦੇ ਉੱਪਰ ਸੂਟ ਹੈ ਜੀ, ਬਲੈਕ ਸਲਵਾਰ ਦੇ ਨਾਲ। ਪ੍ਰਿੰਟ ਇਹ ਬਹੁਤ ਸੋਹਣਾ ਸੂਟ ਦਾ, ਦੇਖੋ ਸਾਰਾ ਬਲੈਕ ਹੈ, ਇੱਕ ਹਲਕਾ ਜਿਹਾ ਵਿੱਚ ਨੂੰ ਕਲਰ ਉੱਭਰ ਰਿਹਾ। ਸੂਟ ਇਹ ਬਹੁਤ ਸੋਹਣਾ ਹੈ, ਪਿਓਰ ਸ਼ਿਫੋਨ ਦੇ ਦੁਪੱਟੇ ਦੇ ਨਾਲ, ਪਿਓਰ ਕਾਟਨ ਦਾ ਸੂਟ ਆ। ਘੇਰੇ ਤੇ ਇਹ ਵਰਕ ਬਹੁਤ ਸੋਹਣਾ ਹੋਇਆ ਹੋਇਆ, ਸਾਰੇ ਦੁਪੱਟੇ 'ਚ ਵਰਕ ਰਹੇਗਾ ਜੀ। ਸੂਟ ਹੀ ਬਹੁਤ ਪਿਆਰਾ ਹੈ, ਬੱਤੀ ਸੌ ਵਾਲਾ ਸੂਟ ਹੈ ਇਹ। ਇਹ ਹੈਗਾ ਜੀ ਪਿਓਰ ਮਸਲੀਨ ਦੇ ਉੱਪਰ, ਸੌਫਟ ਸਟੱਫ ਹੈ ਬਿਲਕੁਲ, ਘੇਰਾ ਬਣਿਆ ਹੋਇਆ ਤੇ ਇਹ ਹੈਗਾ ਇਹਦਾ ਦੁਪੱਟਾ ਮਸਲੀਨ ਦਾ ਲੰਮਾ ਚੌੜਾ ਜਿਹਾ।
ਇੱਕ ਸੂਟ ਤੁਹਾਨੂੰ ਇਹ ਕੰਟਰਾਸਟ ਵਿੱਚ ਮਿਲ ਜਾਏਗਾ। ਇਹ ਹੈਗਾ ਜੀ ਘੇਰਾ ਬਣਿਆ ਹੋਇਆ ਹੈਂਡ ਵਰਕ ਦੇ ਨਾਲ ਤੇ ਇਹਦੇ ਨਾਲ ਇਹ ਗਾਜਰੀ ਕਲਰ ਦੀ ਸਲਵਾਰ ਆ ਜਾਏਗੀ ਤੇ ਨਾਲ ਪਿਓਰ ਸ਼ਫੋਨ ਦਾ ਦੁਪੱਟਾ ਆ ਜਾਏਗਾ। ਇਹ ਵੀ ਸੂਟ ਤੁਹਾਨੂੰ ਅਠਾਰਾਂ ਸੌ ਦੇ ਵਿੱਚ ਹੀ ਦੇ ਰਹੇ ਹਾਂ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much.